ਲਓ ਜੀ, ਟੈਲਾਂ ਲੱਗੀਆਂ ਵਾ ਲੱਗਣ।
ਹਾਂਜੀ।
ਤੇ ਕੰਮ ਸ਼ੁਰੂ ਕਰਾਇਆ ਸੀ ਦਸ ਉਹਨਾਂ ਨੇ ਵੀ ਤੇ
ਦਸ ਉਹਨਾਂ ਨੇ। ਆਹ ਬੰਦੇ ਨੇ ਮੈਨੂੰ ਸਲਾਹ ਦਿੱਤੀ।
ਤੇ ਬਹੁਤ ਹੀ ਵਧੀਆ ਸਲਾਹ ਹੈ।
ਬੜਾ ਅੰਤਰਾ ਜਿਹਾ ਕਰਾਇਆ ਵੀ ਅੱਖਾਂ 'ਚ ਪੈਣ।
ਵੇਖ ਰੰਗ।
ਨਹੀਂ, ਵਾਕਈ।
ਅੱਖਾਂ 'ਚ ਪੈਣ।
ਐਦਾਂ ਦਾ ਰੰਗ ਤੁਹਾਨੂੰ ਲੱਗ ਲੱਗ ਪਿੰਡਾਂ 'ਚ ਨਹੀਂ ਮਿਲਣਾ ਕਿਤੇ ਵੀ।
ਨਹੀਂ ਹੈ, ਵਾਕਈ ਗੱਲ ਮੰਨਣ ਵਾਲੀ ਹੈ।
ਤਾਂ ਤੇ ਕੀਤਾ ਵਾ।
ਚੀਜ਼ ਅਲੱਗ ਕਰੋ ਭਾਜੀ, ਅਲੱਗ ਕਰੋ, ਕੋਈ ਵੀ ਚੀਜ਼ ਅਲੱਗ ਕਰੋ।
ਕੋਈ ਵੀ ਕੰਮ ਆ ਅਲੱਗ ਕਰਨਾ ਚਾਹੀਦਾ ਥੋੜ੍ਹਾ, ਦੁਨੀਆ ਦੁਨੀਆ ਤੋਂ ਹਟ ਕੇ ਕਰਨਾ ਚਾਹੀਦਾ। ਇਹ ਆ ਜੀ ਸਾਡੇ ਮਿਸਤਰੀ ਸਾਹਿਬ।
ਹਾਂਜੀ।
ਕਰ ਦੋ ਸ਼ੁਰੂ ਭਾਜੀ ਫਿਰ।
ਲਓ ਜੀ, ਲਓ ਜੀ ਭਾਈ। ਦੋ ਇੱਕ।
ਇੱਥੇ ਰੱਖ ਲਓ ਜੋ ਸਮਾਨ। ਉਹ ਜਿਹਨਾਂ ਦਾ ਘਰ ਨਹੀਂਗਾ ਹਾਸੀ, ਮੇਰਾ ਤਾਂ ਜੀ ਨਹੀਂ ਕਰਦਾ ਲੈਣ ਨੂੰ। ਪੰਜਾਹ ਹਜ਼ਾਰ ਰੁਪਈਆ ਏਡੀ ਵੱਡੀ ਰਕਮ ਆ, ਕਿੱਥੋਂ ਮੈਂ ਉਹਨਾਂ ਨੂੰ ਮੋੜੂੰਗਾ ਮੁੜ ਕੇ?
ਮੇਰੇ ਤੋਂ ਸ਼ੁਰੂ ਆ?
ਤੁਸੀਂ ਜਵਾਬ ਦੇਣਾ ਹੁਣ।
ਦੋ ਇੱਕ।
ਚਲੋ ਕਹੋ ਹੁਣ, ਕਿਹਾ ਨਹੀਂ।
ਚਲੋ ਠੀਕ ਹੈ।
ਦੋ ਇੱਕ।
ਬੋਲਦੇ ਨਹੀਂ, ਅਸੀਂ ਕਿਹੜਾ ਸਾਰੇ ਖਰਚ ਲੈਣੇ ਆ, ਅਸੀਂ ਹਿਸਾਬ ਹਿਸਾਬ ਦੇ ਖਰਚਾਂਗੇ। ਇਹ ਆ ਵੱਡੇ ਵੀਰ ਜੀ ਨੇ ਤੇ ਦਿਲ ਹੀ ਤੋੜਤਾ ਸੀ, ਪਰ ਇਹ ਆ ਵੀ ਜੇ ਸੋਚੀਏ ਤੇ ਉਹਨਾਂ ਨੂੰ ਵੀ ਗੁੱਸਾ ਹੀ।
ਉਹਦਾ ਗੁੱਸਾ ਵੀ ਜਾਇਜ਼ ਵਾ, ਉਹਨੂੰ ਵੀ ਕੀ ਕਹੀਏ।
ਦੋ ਇੱਕ।
ਜੋ ਤਾਂ ਉਹਦਾ ਗੁੱਸਾ ਵੀ ਜਾਇਜ਼ ਵਾ, ਜੇ ਮੈਂ ਉੱਥੇ ਗਿਆ ਹੁੰਦਾ।
ਦੋ ਇੱਕ।
ਚੱਲ ਕੋਈ ਨਹੀਂ, ਘੱਟੋ ਘੱਟ ਰਹਿਣ ਨੂੰ ਘਰ ਤੇ ਮਿਲ ਗਿਆ ਵਾ ਨਾ, ਜੇ ਹੁਣ ਔਖੇ ਮਾੜੇ।
ਹਾਏ ਹਾਏ।
ਦੋ ਇੱਕ।
ਚਲੋ ਕੋਈ ਨਹੀਂ, ਇਹ ਆ ਵੀ ਰਹਿਣ ਨੂੰ ਘਰ ਤੇ ਮਿਲ ਗਿਆ ਵਾ।
ਲੱਗ ਗਿਆ ਜਾ ਚਾਚਾ। ਚੱਲ ਵਾਕਿਆ ਗੱਲ ਤੇ ਤੇਰੀ ਠੀਕ ਵਾ, ਕੋਈ ਨਹੀਂ, ਫਿਰ ਮਾਨ ਕਰ ਲੈਨੇ ਘੜੀ, ਸ਼ਾਮੀ ਚੱਲ ਪਾਂਗੇ। ਕੱਟ ਲਾ ਲਵਲੀ, ਇੱਥੇ ਆ।
ਮੇਰੀ ਗੱਲ ਸੁਣੋ, ਤੁਸੀਂ ਆਪਣਾ ਫੋਨ ਨਹੀਂ ਔਨ ਕੀਤਾ?
ਹੂੰ ਲਓ ਜੀ, ਕੁਛ ਇਦਾਂ ਦਾ ਪੈਟਰਨ ਬਣ ਲਿਆ ਵਾ। ਉਮੀਦ ਹੈ ਕਿ ਸੋਹਣਾ ਹੀ ਲੱਗੇਗਾ ਸਾਰਿਆਂ ਨੂੰ। ਬਾਕੀ ਹੁਣ ਜਦੋਂ ਸਾਰਾ ਬਣਿਆ ਤੇ ਫੇਰ ਵਲੌਗ ਪਾਵਾਂਗੇ, ਜਿੱਦਣ ਕੰਮ ਸ਼ੁਰੂ ਕੀਤਾ।
ਹਾਂਜੀ।
Hello.
Hello hello.
Hello hello.
ਕਰਤਾ ਸਟਾਰਟ।
ਦੋ ਇੱਕ।
ਨੂੰ ਮੈਨੂੰ ਜਾਣਾ ਪਿਆ ਵੀ ਉੱਥੇ ਨਾ ਗਿਆ ਹੋਵੇ, ਉਹਨਾਂ ਦੇ ਘਰ ਵਾਲੇ ਬਣਾਉਣ ਆਉਂਦੇ ਆ, ਧੋਣੇ ਧੋਣ ਤੇ ਬਣਾਉਣ ਆਉਣੇ ਨੇ, ਤੇ ਘਰ ਬਣਾਉਣ ਵਾਲੀ ਨਾ ਉਹਨਾਂ ਨੇ ਅੱਧੀ ਕਰ ਛੱਡੀ ਹੈ।
ਅੱਛਾ, ਇੰਨੇ ਵਧੀਆ ਘਰ ਬਣਾਏ ਉਹਨਾਂ ਨੇ। ਮਾਂਜੀਆਂ ਗਾੜੀ ਜਾ ਕੇ ਵੀ ਘਰ ਨੂੰ ਆ ਜਾਓ। ਕੁੜੀ ਆਈ ਆ, ਉਹਦੇ ਲਾਗੀ ਰਹਿਣੀ ਆ।
ਮੈਨੂੰ ਤੇ ਇਹ ਸੀ ਵੀ ਚੱਲ ਅੱਗੇ ਇੱਥੇ ਘਰ ਹੁੰਦਾ ਸੀ ਤੇ ਮੈਨੂੰ ਕਿਤੇ ਲੋੜ ਨਹੀਂ ਸੀ ਪੈਂਦੀ ਜਾਣ ਦੀ।
ਦੋ ਇੱਕ।
ਰੁਪਿੰਦਰ।
ਹਾਂਜੀ।
ਮੈਂ ਕਹਿ
ਮੈਂ ਕਹਿੰਦੀ ਸਪੀਡ ਲੱਗੀ। ਦੋ ਇੱਕ।
ਰੁਪਿੰਦਰ।
ਹਾਂਜੀ ਦੀਦੀ।
ਮੈਂ ਤੈਨੂੰ ਤਾਂ ਹੀ ਕਹਿਣ ਡਈ ਸੀ ਕਿ ਤੂੰ ਹੁਣ- ਤੇ ਮੈਨੂੰ ਦੱਸਦੀ ਫੋਨ ਕਰਕੇ, ਫਿਰ ਮੈਂ ਤੇ ਤੇਰੇ ਭਾਜੀ ਆ ਜਾਂਗੇ ਤੈਨੂੰ ਲੈਣ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ।
ਹਾਂ, ਹਜੇ ਵੀ ਕਹਿੰਦੀ ਆ ਮੈਂ ਹਫਤੇ ਬਾਅਦ ਆਉਣਾ, ਕਦੋਂ ਲਵਲੀ ਆਊਗਾ ਤੇ ਕਦੋਂ ਇਹ ਆਊਗੀ।
ਕੰਮ ਤੇ ਅੱਗੇ ਵੀ ਮੈਂ ਜਾਣਾ ਵਾਂ, ਇੱਥੇ ਥੋੜਾ ਦੂਰ ਪੈ ਜਾਣਾ ਵਾ।
ਉਹ ਤਾਂ ਗੱਲ ਸਹੀ ਆ, ਹੁਣ ਰੁਪਿੰਦਰ ਵੀ ਚਲ ਜਾਂਦੀ ਆ ਉਹ ਹੁਣ।
ਨਹੀਂ, ਤੁਸੀਂ ਵਧੀਆ ਗੱਲ ਕਹਿਓ ਪਹਿਲਾਂ।
ਤੂੰ ਕੱਲੀ ਕਾਹਦੇ ਲਈ ਆ? ਰੁਪਿੰਦਰ ਹੈ ਤਾਂ ਸਹੀ ਹੈ।
ਰੁਪਿੰਦਰ ਨੇ ਕਰ
ਕਾਹਦੇ ਲਈ ਆ? ਰੁਪਿੰਦਰ ਹੈ ਤਾਂ ਸਹੀ ਆ।
ਰੁਪਿੰਦਰ ਕਿੱਥੇ ਘਰ ਟੇਕਦੀ ਆ, ਹੁਣ ਤੁਹਾਨੂੰ ਪਤਾ ਹੀ ਆ, ਉਹ ਲਵਲੀ ਦੇ ਨਾਲ ਚੱਲ ਗਈ।
ਚੱਲ ਕੋਈ ਗੱਲ ਨਹੀਂ, ਆਈ ਜਾਣਾ ਉਹਨੇ ਇਹਦੇ।
ਹਾਂਜੀ।
ਤੂੰ ਕਿ ਮਨਾ ਵੀ ਕੀਤਾ ਸੀ ਤੂੰ ਹਨਾ?
ਹਾਂਜੀ।
ਕੀ ਕਰਨਾ ਯਾਰ?
ਕੀ ਕਰਨਾ, ਲੈ ਗਿਆ ਉਹ ਜਾ ਕੇ।
ਏਦਾਂ ਅੱਗੇ ਤੋਂ ਨਾ ਕਰੇ, ਇੱਕ ਦੋ ਦਿਨ ਚੱਲ ਗਏ ਕੋਈ ਗੱਲ ਨਹੀਂ, ਹਫਤਾ ਹਫਤਾ ਥੋੜੀ ਰਹਿਣਾ ਵਾ ਉੱਥੇ ਹੁਣ। ਚਲੋ ਜੀ।
ਲਓ ਜੀ, ਟੈਲਾਂ ਲੱਗੀਆਂ ਵਾ ਲੱਗਣ।
ਹਾਂਜੀ।
ਤੇ ਕੰਮ ਸ਼ੁਰੂ ਕਰਾਇਆ ਸੀ ਦਸ ਉਹਨਾਂ ਨੇ ਵੀ ਤੇ
ਦਸ ਉਹਨਾਂ ਨੇ। ਆਹ ਬੰਦੇ ਨੇ ਮੈਨੂੰ ਸਲਾਹ ਦਿੱਤੀ।
ਤੇ ਜੇ
ਤੇ ਬਹੁਤ ਹੀ ਵਧੀਆ ਸਲਾਹ ਹੈ।
ਬੜਾ ਅੰਤਰਾ ਜਿਹਾ ਕਰਾਇਆ ਵੀ ਅੱਖਾਂ 'ਚ ਪੈਣ।
ਵੇਖ ਰੰਗ।
ਨਹੀਂ, ਵਾਕਈ
ਅੱਖਾਂ 'ਚ ਪੈਣ।
ਐਦਾਂ ਦਾ ਰੰਗ ਤੁਹਾਨੂੰ ਲੱਗ ਲੱਗ ਪਿੰਡਾਂ 'ਚ ਨਹੀਂ ਮਿਲਣਾ ਕਿਤੇ ਵੀ।
ਨਹੀਂ, ਵਾਕਈ ਗੱਲ ਮੰਨਣ ਵਾਲੀ ਹੈ।
ਤਾਂ ਤੇ ਕੀਤਾ ਵਾ।
ਚੀਜ਼ ਅਲੱਗ ਕਰੋ ਭਾਜੀ, ਅਲੱਗ ਕਰੋ, ਕੋਈ ਵੀ ਚੀਜ਼ ਅਲੱਗ ਕਰੋ।
ਕੋਈ ਵੀ ਕੰਮ ਆ ਅਲੱਗ ਕਰਨਾ ਚਾਹੀਦਾ ਫਿਰ ਦੁਨੀਆ ਦੁਨੀਆ ਤੋਂ ਹਟ ਕੇ ਕਰਨਾ ਚਾਹੀਦਾ। ਇਹ ਆ ਜੀ ਸਾਡੇ ਮਿਸਤਰੀ ਸਾਹਿਬ।
ਹਾਂਜੀ।
ਕਰ ਦੋ ਸ਼ੁਰੂ ਭਾਜੀ ਫਿਰ।
ਲਓ ਜੀ, ਚਲੋ ਜੀ ਭਾਜੀ। ਦੋ ਇੱਕ।
ਇੱਥੇ ਰੱਖ ਲਓ ਜੋ ਸਮਾਨ। ਉਹ ਜਿਹਨਾਂ ਦਾ ਘਰ ਨਹੀਂਗਾ ਹਾਸੀ। ਮੇਰਾ ਤਾਂ ਜੀ ਨਹੀਂ ਕਰਦਾ ਲੈਣ ਨੂੰ। ਪੰਜਾਹ ਹਜ਼ਾਰ ਰੁਪਈਆ ਏਡੀ ਵੱਡੀ ਰਕਮ ਆ, ਕਿੱਥੋਂ ਮੈਂ ਉਹਨਾਂ ਨੂੰ ਮੋੜੂੰਗਾ ਮੁੜ ਕੇ?
ਮੈਂ ਤਾਂ ਸ਼ੁਰੂ।
ਤੁਸੀਂ ਜਵਾਬ ਦੇਣਾ ਹੁਣ।
ਦੋ ਇੱਕ।
ਚਲੋ ਕਹੋ ਹੁਣ, ਕਿਹਾ ਨਹੀਂ।
ਚਲੋ ਠੀਕ ਹੈ।
ਦੋ ਇੱਕ।
ਬੋਲਦੇ ਨਹੀਂ, ਅਸੀਂ ਕਿਹੜਾ ਸਾਰੇ ਖਰਚ ਲੈਣੇ ਆ, ਅਸੀਂ ਹਿਸਾਬ ਹਿਸਾਬ ਦੇ ਖਰਚਾਂਗੇ। ਇਹ ਆ ਵੱਡੇ ਵੀਰ ਜੀ ਨੇ ਤੇ ਦਿਲ ਹੀ ਤੋੜਤਾ ਸੀ, ਪਰ ਇਹ ਆ ਵੀ ਜੇ ਸੋਚੀਏ ਤੇ ਉਹਨਾਂ ਨੂੰ ਵੀ ਗੁੱਸਾ ਹੀ।
ਉਹਦਾ ਗੁੱਸਾ ਵੀ ਜਾਇਜ਼ ਵਾ, ਉਹਨੂੰ ਵੀ ਕੀ ਕਹੀਏ।
ਦੋ ਇੱਕ।
ਜੋ ਤਾਂ ਉਹਦਾ ਗੁੱਸਾ ਵੀ ਜਾਇਜ਼ ਵਾ, ਜੇ ਮੈਂ ਉੱਥੇ ਗਿਆ ਹੁੰਦਾ।
ਦੋ ਇੱਕ।
ਚੱਲ ਕੋਈ ਨਹੀਂ, ਘੱਟੋ ਘੱਟ ਰਹਿਣ ਨੂੰ ਘਰ ਤੇ ਮਿਲ ਗਿਆ ਵਾ ਨਾ, ਜੇ ਹੁਣ ਔਖੇ ਮਾੜੇ।
ਹਾਏ ਹਾਏ।
ਦੋ ਇੱਕ।
ਚਲੋ ਕੋਈ ਨਹੀਂ, ਇਹ ਆ ਵੀ ਰਹਿਣ ਨੂੰ ਘਰ ਤੇ ਮਿਲ ਗਿਆ ਵਾ।
ਲੱਗ ਗਿਆ ਜਾ ਚਾਚਾ। ਚੱਲ ਵਾਕਿਆ ਗੱਲ ਤੇ ਤੇਰੀ ਠੀਕ ਵਾ, ਕੋਈ ਨਹੀਂ, ਫਿਰ ਮਾਨ ਕਰ ਲੈਨੇ ਘੜੀ, ਸ਼ਾਮੀ ਚੱਲ ਪਾਂਗੇ।
ਆਹ।
ਕੱਟ ਲਾ ਲਵਲੀ, ਇੱਥੇ ਆ।
ਮੇਰੀ ਗੱਲ ਸੁਣੋ, ਤੁਸੀਂ ਆਪਣਾ ਫੋਨ ਨਹੀਂ ਔਨ ਕੀਤਾ?
ਹੂੰ ਲਓ ਜੀ, ਕੁਛ ਇਦਾਂ ਦਾ ਪੈਟਰਨ ਬਣ ਲਿਆ ਵਾ। ਉਮੀਦ ਹੈ ਕਿ ਸੋਹਣਾ ਹੀ ਲੱਗੇਗਾ ਸਾਰਿਆਂ ਨੂੰ। ਬਾਕੀ ਹੁਣ ਜਦੋਂ ਸਾਰਾ ਬਣਿਆ ਤੇ ਫੇਰ ਵਲੌਗ ਪਾਵਾਂਗੇ, ਜਿੱਦਣ ਕੰਮ ਸ਼ੁਰੂ ਕੀਤਾ।
ਹਾਂਜੀ।
ਹੈਲੋ।
Hello hello.
Hello.
ਕਰਤਾ ਸਟਾਰਟ।
ਦੋ ਇੱਕ।
ਨੂੰ ਮੈਨੂੰ ਜਾਣਾ ਪਿਆ ਵੀ ਉੱਥੇ ਨਾ ਗਿਆ ਹੋਵੇ, ਉਹਨਾਂ ਦੇ ਘਰ ਵਾਲੇ ਬਣਾਉਣ ਆਉਂਦੇ ਆ, ਧੋਣੇ ਧੋਣ ਤੇ ਬਣਾਉਣ ਆਉਣੇ ਨੇ, ਤੇ ਘਰ ਬਣਾਉਣ ਵਾਲੀ ਨਾ ਉਹਨਾਂ ਨੇ ਅੱਧ ਹੀ ਕਰ ਛੱਡੀ ਹੈ।
ਅੱਛਾ, ਇੰਨੇ ਵਧੀਆ ਘਰ ਬਣਾਏ ਉਹਨਾਂ ਨੇ। ਹਾਂਜੀ, ਗਾੜੀ ਜਾ ਕੇ ਵੀ ਘਰ ਨੂੰ ਆ ਜਾਓ। ਕੁੜੀ ਆਈ ਆ, ਉਹਦੇ ਲਾਗੀ ਰਹਿਣੀ ਆ।
ਮੈਨੂੰ ਤੇ ਇਹ ਸੀ ਵੀ ਚੱਲ ਅੱਗੇ ਇੱਥੇ ਘਰ ਹੁੰਦਾ ਸੀ ਤੇ ਮੈਨੂੰ ਕਿਤੇ ਲੋੜ ਨਹੀਂ ਸੀ ਪੈਂਦੀ ਜਾਣ ਦੀ।
ਰੁਪਿੰਦਰ।
ਹਾਂਜੀ।
ਮੈਂ ਕਹਿ
ਮੈਂ ਕਹਿੰਦੀ ਸਪੀਡ ਲੱਗੀ। ਦੋ ਇੱਕ।
ਰੁਪਿੰਦਰ।
ਹਾਂਜੀ ਦੀਦੀ।
ਮੈਂ ਤੈਨੂੰ ਤਾਂ ਹੀ ਕਹਿਣ ਡਈ ਸੀ ਕਿ ਤੂੰ ਹੁਣ- ਤੇ ਮੈਨੂੰ ਦੱਸਦੀ ਫੋਨ ਕਰਕੇ, ਫਿਰ ਮੈਂ ਤੇ ਤੇਰੇ ਭਾਜੀ ਆ ਜਾਂਗੇ ਤੈਨੂੰ ਲੈਣ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ।
ਹਾਂ, ਹਜੇ ਵੀ ਕਹਿੰਦੀ ਆ ਮੈਂ ਹਫਤੇ ਬਾਅਦ ਆਉਣਾ, ਕਦੋਂ ਲਵਲੀ ਆਊਗਾ ਤੇ ਕਦੋਂ ਇਹ ਆਊਗੀ।
ਕੰਮ ਤੇ ਅੱਗੇ ਵੀ ਮੈਂ ਜਾਣਾ ਵਾਂ, ਇੱਥੇ ਥੋੜਾ ਦੂਰ ਪੈ ਜਾਣਾ ਵਾ।
ਉਹ ਤਾਂ ਗੱਲ ਸਹੀ ਆ, ਹੁਣ ਰੁਪਿੰਦਰ ਵੀ ਚਲ ਜਾਂਦੀ ਆ ਉਹ ਹੁਣ।
ਨਹੀਂ, ਤੁਸੀਂ ਵਧੀਆ ਗੱਲ ਕਹੋ ਪਹਿਲਾਂ।
ਤੂੰ ਕੱਲੀ ਕਾਹਦੇ ਲਈ ਆ? ਰੁਪਿੰਦਰ ਹੈ ਤਾਂ ਸਹੀ ਆ।
ਰੁਪਿੰਦਰ ਨੇ ਕਰ
ਕਾਹਦੇ ਲਈ ਆ? ਰੁਪਿੰਦਰ ਹੈ ਤਾਂ ਸਹੀ ਆ।
ਰੁਪਿੰਦਰ ਕਿੱਥੇ ਘਰ ਟੇਕਦੀ ਆ, ਹੁਣ ਤੁਹਾਨੂੰ ਪਤਾ ਹੀ ਆ, ਉਹ ਲਵਲੀ ਦੇ ਨਾਲ ਚਲ ਗਈ।
ਚੱਲ ਕੋਈ ਗੱਲ ਨਹੀਂ, ਆਈ ਜਾਣਾ ਉਹਨੇ ਇਹਦੇ।
ਹਾਂਜੀ।
ਤੂੰ ਕਿ ਮਨਾ ਵੀ ਕੀਤਾ ਸੀ ਤੂੰ ਹਨਾ?
ਹਾਂਜੀ।
ਕੀ ਕਰਨਾ ਯਾਰ?
ਕੀ ਕਰਨਾ, ਲੈ ਗਿਆ ਉਹ ਜਾ ਕੇ।
ਏਦਾਂ ਅੱਗੇ ਤੋਂ ਨਾ ਕਰੇ, ਇੱਕ ਦੋ ਦਿਨ ਚੱਲ ਗਏ ਕੋਈ ਗੱਲ ਨਹੀਂ, ਹਫਤਾ ਹਫਤਾ ਥੋੜੀ ਰਹਿਣਾ ਵਾ ਉੱਥੇ ਹੁਣ। ਚਲੋ ਜੀ।